ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ Damon Zahariades ਦੀ ਕਿਤਾਬ ਬਾਰੇ, ਨਹੀਂ ਕਹਿਣ ਦੀ ਕਲਾ। ਅਸੀਂ ਇਹਦੇ ਕੁਝ ਖਾਸ ਨੁਕਤਿਆਂ ਤੇ ਨਾ ਇੱਕ ਗਹਿਰੀ ਨਜ਼ਰ ਮਾਰਾਂਗੇ।
ਹਾਂਜੀ।
ਸਾਡੇ ਕੋਲ ਇਸ ਕਿਤਾਬ ਦੇ ਜਿਹੜੇ ਮੁੱਖ ਵਿਚਾਰ ਨੇ ਤੇ ਜੋ ਸਿੱਖਿਆਵਾਂ ਨੇ, ਉਹਨਾਂ ਦਾ ਇੱਕ ਨਿਚੋੜ ਹੈਗਾ।
ਬਿਲਕੁਲ।
ਤੇ ਆਪਣਾ ਮਕਸਦ ਇਹ ਆ ਕਿ ਇਸ ਜਾਣਕਾਰੀ ਨੂੰ ਨਾ ਆਪਾਂ ਸੌਖੇ ਤਰੀਕੇ ਨਾਲ ਪੇਸ਼ ਕਰੀਏ ਤਾਂ ਕਿ ਸਮਝ ਵੀ ਆਵੇ ਤੇ ਯਾਦ ਵੀ ਰਹੇ।
ਬਿਲਕੁਲ। ਤੇ ਦੇਖੋ, ਇਸ ਗੱਲਬਾਤ ਦਾ ਮਕਸਦ ਇਹ ਸਮਝਣਾ ਵਾ ਕਿ ਆਪਣਾ ਜਿਹੜਾ ਕੀਮਤੀ ਸਮਾਂ ਹੈ, ਆਪਣੀ ਊਰਜਾ, ਆਪਣਾ ਸਵੈ ਮਾਣ, ਇਹਨੂੰ ਬਚਾਉਣ ਲਈ ਨਾ ਬਿਨਾਂ ਕਿਸੇ ਦੋਸ਼ ਭਾਵਨਾ ਦੇ, ਬਿਨਾਂ ਝਿਜਕ ਦੇ ਨਹੀਂ ਕਹਿਣਾ ਕਿੰਨਾ ਜ਼ਰੂਰੀ ਏ।
ਹਾਂ, ਤੇ ਕਿਵੇਂ ਕਹਿ ਸਕਦੇ ਹਾਂ?
ਹਾਂ, ਤੇ ਕਿਵੇਂ ਕਰ ਸਕਦੇ ਹਾਂ? ਅੱਜ ਕੱਲ੍ਹ ਦੀ ਜਿਹੜੀ ਤੇਜ਼ ਜ਼ਿੰਦਗੀ ਹੈ ਨਾ, ਉਹਦੇ 'ਚ ਇਹ ਹੁਨਰ ਮਤਲਬ ਬਹੁਤ ਕੰਮ ਦਾ, ਖਾਸ ਕਰਕੇ ਉਹਨਾਂ ਲਈ ਜੋ ਘੱਟ ਸਮੇਂ 'ਚ ਯਾਨੀ ਕਿ ਜ਼ਿਆਦਾ ਤੇ ਚੰਗੀ ਜਾਣਕਾਰੀ ਲੈਣਾ ਚਾਹੁੰਦੇ ਨੇ।
ਅੱਛਾ, ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਕਿਤਾਬ ਦੇ ਸਭ ਤੋਂ ਮੁੱਢਲੇ ਵਿਚਾਰ ਤੋਂ, ਜੋ ਇਹਦੀ ਨੀਂਹ ਹੈ ਇੱਕ ਤਰ੍ਹਾਂ ਦੀ। ਨਹੀਂ ਕਹਿਣਾ ਕੋਈ ਬਦਤਮੀਜ਼ੀ ਨਹੀਂ, ਸਗੋਂ ਇਹ ਆਪਣੀ ਕਦਰ ਕਰਨਾ ਹੈ।
ਸਹੀ ਗੱਲ ਏ।
ਇਹ ਸਿਰਫ ਕਹਿਣ ਦੀ ਗੱਲ ਨਹੀਂ, ਇਹ ਤਾਂ ਆਪਣੀ ਸਿਹਤ ਤੇ ਭਲਾਈ ਦਾ ਖਿਆਲ ਰੱਖਣ ਦਾ ਤਰੀਕਾ ਹੋਇਆ।
ਹਾਂਜੀ, ਬਿਲਕੁਲ।
ਚਲੋ, ਥੋੜਾ ਹੋਰ ਖੋਲਦੇ ਹਾਂ ਇਸ ਨੂੰ। ਇਹ ਕਿਤਾਬ ਆਖਿਰ ਹੈ ਕਿਸ ਬਾਰੇ? ਮਤਲਬ ਇਹਦਾ ਮੁੱਖ ਫੋਕਸ ਕੀ ਹੈ?
ਦੇਖੋ, ਇਹ ਕਿਤਾਬ ਨਾ ਬੜੀ ਬਾਰੀਕੀ ਨਾਲ ਦੇਖਦੀ ਹੈ ਕਿ ਅਸੀਂ ਅਕਸਰ ਉਹਨਾਂ ਹਾਲਤਾਂ 'ਚ ਹਾਂ ਕਿਉਂ ਕਹਿ ਦਿੰਦੇ ਹਾਂ ਜਿੱਥੇ ਦਿਲੋਂ ਅਸੀਂ ਨਹੀਂ ਕਹਿਣਾ ਚਾਹੁੰਦੇ ਹੁੰਦੇ ਹਾਂ। ਤੇ ਜਿਵੇਂ ਸੂਤਰ ਦੱਸਦੇ ਨੇ, ਇਹਦੇ ਪਿੱਛੇ ਦਾ ਕਾਰਨ ਆਮ ਤੌਰ ਤੇ ਕੀ ਹੁੰਦਾ? ਜਾਂ ਤਾਂ ਕਿਸੇ ਲੜਾਈ ਝਗੜੇ ਤੋਂ ਬਚਣਾ।
ਹਾਂ, ਟਕਰਾਅ ਤੋਂ ਬਚਣਾ।
ਹਾਂ, ਟਕਰਾਅ ਤੋਂ ਬਚਣਾ, ਜਾਂ ਫਿਰ ਦੂਜਿਆਂ ਨੂੰ ਖੁਸ਼ ਰੱਖਣਾ, ਉਹਨਾਂ ਦੀਆਂ ਨਜ਼ਰਾਂ 'ਚ ਚੰਗੇ ਬਣੇ ਰਹਿਣਾ।
ਹਾਂ, ਇਹ ਗੱਲ ਤਾਂ ਬਹੁਤ ਦੇਖੀ ਦੀ ਹੈ। ਇਹ ਜਿਹੜੀ ਪੀਪਲ ਪਲੀਜ਼ਿੰਗ ਵਾਲੀ ਗੱਲ ਕਹੀ ਦੀ ਹੈ, ਯਾਨੀ ਹਰ ਕਿਸੇ ਨੂੰ ਹਰ ਵੇਲੇ ਖੁਸ਼ ਰੱਖਣ ਦੀ ਕੋਸ਼ਿਸ਼।
ਹਾਂਜੀ।
ਇਹ ਭਾਵਨਾਤਮਕ ਤੌਰ ਤੇ ਕਿੰਨਾ ਥਕਾ ਦਿੰਦੀ ਹੈ, ਹਨਾ? ਆਪਾਂ ਦੂਜਿਆਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਤੇ ਇਸ ਡਰੋਂ ਅਸੀਂ ਆਪਣੀਆਂ ਲੋੜਾਂ, ਆਪਣੀਆਂ ਇੱਛਾਵਾਂ ਸਭ ਪਾਸੇ ਰੱਖ ਦਿੰਦੇ ਹਾਂ। ਪਰ ਇਹਦਾ ਅਸਰ ਕੀ ਪੈਂਦਾ ਫਿਰ ਲੰਬੇ ਸਮੇਂ 'ਚ?
ਬਿਲਕੁਲ। ਤੇ ਇਹਦੇ ਨਤੀਜੇ ਮਤਲਬ ਕਾਫੀ ਸੀਰੀਅਸ ਹੋ ਸਕਦੇ ਨੇ, ਜਿਵੇਂ ਸੂਤਰਾਂ 'ਚ ਵੀ ਦੱਸਿਆ, ਇਹ ਸਿਰਫ ਥਕਾਵਟ ਨਹੀਂ, ਸਗੋਂ ਲਗਾਤਾਰ ਟੈਨਸ਼ਨ ਬਣੀ ਰਹਿੰਦੀ ਏ, ਮਨ 'ਚ ਇੱਕ ਅਜੀਬ ਜਿਹੀ ਖਿੱਚ ਜਿਹੀ ਰਹਿੰਦੀ ਏ, ਭਾਵੇਂ ਅਸੀਂ ਬਾਹਰ ਨਾ ਵੀ ਕੱਢੀਏ।
ਅੰਦਰ ਹੀ ਅੰਦਰ।
ਹਾਂ, ਅੰਦਰ ਹੀ ਅੰਦਰ। ਤੇ ਅਖੀਰ 'ਚ ਨਾ ਬਰਨਆਊਟ ਵਾਲੀ ਹਾਲਤ ਆ ਸਕਦੀ ਏ।
ਅੱਛਾ, ਬਰਨ ਆਊਟ।
ਹਾਂਜੀ, ਬਰਨਆਊਟ ਮਤਲਬ ਲਗਾਤਾਰ ਦਬਾਅ ਹੇਠ ਕੰਮ ਕਰਦੇ ਕਰਦੇ ਸਰੀਰਕ ਤੇ ਮਾਨਸਿਕ ਤੌਰ ਤੇ ਬਿਲਕੁਲ ਨਿਢਾਲ ਹੋ ਜਾਣਾ, ਕੰਮ ਕਰਨ ਦੀ ਤਾਕਤ ਹੀ ਨਾ ਰਹਿਣੀ। ਇਸ ਕਰਕੇ ਇਸ ਕਿਤਾਬ ਦਾ ਮਕਸਦ ਸਾਨੂੰ ਆਪਣੇ ਕੰਮ ਵਾਲੀ ਥਾਂ ਤੇ, ਆਪਣੇ ਨਿੱਜੀ ਰਿਸ਼ਤਿਆਂ 'ਚ, ਪਰਿਵਾਰ ਨਾਲ, ਮਤਲਬ ਜ਼ਿੰਦਗੀ ਦੇ ਹਰ ਪਾਸੇ ਨਿਮਰਤਾ ਨਾਲ ਪਰ ਪੂਰੀ ਮਜ਼ਬੂਤੀ ਨਾਲ ਨਹੀਂ ਕਹਿਣਾ ਸਿਖਾਉਣਾ ਹੈ। ਇਹਦੇ 'ਚ ਬਹੁਤ ਪ੍ਰੈਕਟੀਕਲ ਸਕ੍ਰਿਪਟਾਂ ਨੇ, ਮਤਲਬ ਕਿਹੜੇ ਸ਼ਬਦ ਵਰਤਣੇ ਆ, ਤੇ ਨਾਲ ਹੀ ਅਸਲ ਜ਼ਿੰਦਗੀ ਦੀਆਂ ਉਦਾਹਰਨਾਂ ਵੀ ਦਿੱਤੀਆਂ ਨੇ।
ਇਹ ਤਾਂ ਫਿਰ ਬਹੁਤ ਕੰਮ ਦੀ ਗੱਲ ਹੋਈ। ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਕਹੀਏ ਕੀ। ਇਸ ਕਿਤਾਬ ਦਾ ਇੱਕ ਮੁੱਖ ਹਿੱਸਾ ਇਹ ਵੀ ਸਮਝਾਉਂਦਾ ਹੈ ਕਿ ਸਾਨੂੰ ਨਹੀਂ ਕਹਿਣਾ ਇੰਨਾ ਔਖਾ ਲੱਗਦਾ ਕਿਉਂ ਏ। ਸੂਤਰਾਂ 'ਚ ਇੱਕ ਗੱਲ ਆਈ ਏ, ਸਾਡੇ ਚੋਂ ਬਹੁਤੇ ਲੋਕ ਤਾਂ ਹਾਂ ਕਹਿੰਦੇ ਨੇ ਕਿਉਂਕਿ ਜਾਂ ਤਾਂ ਝਗੜੇ ਤੋਂ ਬਚਣਾ ਚਾਹੁੰਦੇ ਆ ਜਾਂ ਫਿਰ ਦੂਜਿਆਂ ਦੀ ਨਜ਼ਰਾਂ 'ਚ ਪਸੰਦ ਕੀਤੇ ਜਾਣਾ। ਜਿਵੇਂ ਆਪਾਂ ਪਹਿਲਾਂ ਕਿਹਾ, ਇਹ ਦੂਜਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਬਹੁਤ ਭਾਰੀ ਪੈ ਸਕਦੀ ਹੈ।
ਤੇ ਇਹਦੇ 'ਚ ਇੱਕ ਗੱਲ ਹੋਰ ਹੈ, ਇਹ ਸਿਰਫ ਕਿਸੇ ਖਾਸ ਕਲਚਰ ਦੀ ਗੱਲ ਨਹੀਂ, ਇਹ ਇੱਕ ਮਤਲਬ ਆਮ ਇਨਸਾਨੀ ਸੁਭਾਅ ਜਿਹਾ ਵਾ, ਸ਼ਾਇਦ ਸਾਡੇ ਵਿਕਾਸ ਨਾਲ ਜੁੜਿਆ, ਸਮੂਹ 'ਚ ਰਹਿਣ ਲਈ।
ਹਾਂ, ਸਵੀਕਾਰ ਕੀਤੇ ਜਾਣ ਦੀ ਇੱਛਾ।
ਹਾਂ, ਬਿਲਕੁਲ। ਪਰ ਅੱਜ ਦੇ ਟਾਈਮ 'ਚ ਜਦੋਂ ਹਰ ਪਾਸਿਓਂ ਮੰਗਾਂ ਆਉਂਦੀਆਂ ਨੇ, ਇਹ ਸੁਭਾਅ ਨੁਕਸਾਨ ਕਰਦਾ। ਜਿਵੇਂ ਇੱਕ ਪੰਜਾਬੀ 'ਚ ਕਹਿੰਦੇ ਆ ਨਾ, ਹਰ ਵਾਰੀ ਹਾਂ ਕਹਿਣ ਨਾਲ ਤੂੰ ਆਪਣੇ ਆਪ ਨੂੰ ਨਹੀਂ ਕਹਿ ਰਿਹਾ ਹੁੰਦਾ।
ਵਾਹ, ਇਹ ਤਾਂ ਡੂੰਘੀ ਗੱਲ ਹੈ।
ਹਾਂਜੀ, ਇਹਦਾ ਮਤਲਬ ਸਮਝੋ, ਹਰ ਵਾਰ ਜਦੋਂ ਅਸੀਂ ਬਿਨਾਂ ਸੋਚੇ, ਸ਼ਾਇਦ ਥੋੜੇ ਜਿਹੇ ਸੋਸ਼ਲ ਪ੍ਰੈਸ਼ਰ 'ਚ ਆ ਕੇ ਕਿਸੇ ਦੀ ਗੱਲ ਨੂੰ ਹਾਂ ਕਹਿ ਦਿੰਦੇ ਆ, ਤਾਂ ਅਸੀਂ ਅਣਜਾਣੇ 'ਚ ਆਪਣੀਆਂ ਲੋੜਾਂ, ਆਪਣੀਆਂ ਤਰਜੀਹਾਂ, ਆਪਣੇ ਆਰਾਮ, ਆਪਣੇ ਜ਼ਰੂਰੀ ਕੰਮ ਸਭ ਨੂੰ ਪਿੱਛੇ ਧੱਕ ਰਹੇ ਹੁੰਦੇ ਆ। ਅਸੀਂ ਦੂਜਿਆਂ ਦੇ ਕੰਮਾਂ ਨੂੰ, ਸ਼ਾਇਦ ਉਹ ਸਾਡੇ ਲਈ ਓਨੇ ਜ਼ਰੂਰੀ ਵੀ ਨਹੀਂ, ਆਪਣੇ ਕੰਮਾਂ ਤੋਂ ਵੱਧ ਅਹਿਮੀਅਤ ਦੇ ਰਹੇ ਹੁੰਦੇ ਆ।
ਬਿਲਕੁਲ, ਇਹ ਨੁਕਤਾ ਤਾਂ ਸੋਚਣ ਵਾਲਾ ਵਾ। ਤੇ ਇਹਦਾ ਨਤੀਜਾ ਕੀ ਨਿਕਲਦਾ? ਜੇ ਆਪਾਂ ਹਮੇਸ਼ਾ ਹਾਂ ਹੀ ਕਹਿੰਦੇ ਰਹੀਏ ਤੇ ਇਹਦੀ ਕੀਮਤ ਕੀ ਚੁਕਾਉਣੀ ਪੈਂਦੀ ਹੈ? ਇਹ ਵੀ ਇੱਕ ਅਹਿਮ ਸਬਕ ਹੈ ਇਸ ਕਿਤਾਬ ਦਾ। ਸੂਤਰਾਂ 'ਚ ਇੱਕ ਬੜੀ ਤਿੱਖੀ ਲਾਈਨ ਪੜ੍ਹੀ ਮੈਂ: ਹਰ ਵਾਰ ਜਦੋਂ ਤੁਸੀਂ ਕਿਸੇ ਗੈਰ ਮਹੱਤਵਪੂਰਨ ਚੀਜ਼ ਲਈ ਹਾਂ ਕਹਿੰਦੇ ਹੋ, ਤੁਸੀਂ ਅਸਲ ਵਿੱਚ ਕਿਸੇ ਅਰਥਪੂਰਨ ਚੀਜ਼ ਤੋਂ ਸਮਾਂ ਚੋਰੀ ਕਰ ਰਹੇ ਹੁੰਦੇ ਹੋ। ਇਹ ਤਾਂ ਸਿੱਧਾ ਦਿਲ ਤੇ ਲੱਗਦੀ ਹੈ।
ਹਾਂ, ਜੇ ਆਪਾਂ ਇਹਨੂੰ ਵੱਡੇ ਪੱਧਰ ਤੇ ਦੇਖੀਏ ਨਾ, ਤਾਂ ਇਹ ਸਿਰਫ ਸਮੇਂ ਦੀ ਚੋਰੀ ਨਹੀਂ, ਇਹ ਤਾਂ ਸਾਡੇ ਸਭ ਤੋਂ ਕੀਮਤੀ ਸਾਧਨਾਂ ਦੀ ਬਰਬਾਦੀ ਹੋਈ। ਆਪਣਾ ਸਮਾਂ, ਆਪਣੀ ਐਨਰਜੀ, ਆਪਣੀ ਮਾਨਸਿਕ ਸ਼ਾਂਤੀ।
ਸਹੀ ਗੱਲ ਹੈ।
ਹਰ ਵਾਧੂ ਹਾਂ, ਜਿਹਦੇ ਲਈ ਸਾਡੇ ਕੋਲ ਅਸਲ 'ਚ ਸਮਰੱਥਾ ਜਾਂ ਇੱਛਾ ਨਹੀਂ, ਸਾਡੇ ਤੇ ਇੱਕ ਹੋਰ ਬੋਝ ਪਾ ਦਿੰਦੀ ਹੈ ਤੇ ਇਹ ਬੋਝ ਇਕੱਠਾ ਹੁੰਦਾ ਰਹਿੰਦਾ। ਇਹਦੇ ਨਾਲ ਸਰੀਰਕ ਤੇ ਮਾਨਸਿਕ ਥਕਾਵਟ ਵੱਧਦੀ ਹੈ। ਸਾਡਾ ਧਿਆਨ ਆਪਣੇ ਅਸਲ ਟੀਚਿਆਂ ਤੋਂ ਭਟਕ ਜਾਂਦਾ, ਅਸੀਂ ਆਪਣੇ ਮੁੱਖ ਕੰਮਾਂ ਤੇ ਫੋਕਸ ਨਹੀਂ ਕਰ ਪਾਉਂਦੇ ਤੇ ਅੰਦਰ ਹੀ ਅੰਦਰ ਇੱਕ ਖਿੱਝ ਜਿਹੀ ਪੈਦਾ ਹੁੰਦੀ ਰਹਿੰਦੀ ਹੈ। ਭਾਵੇਂ ਅਸੀਂ ਦੱਸੀਏ ਨਾ। ਜਿਵੇਂ ਇੱਕ ਹੋਰ ਪੰਜਾਬੀ ਕਹਾਵਤ ਕਹਿੰਦੀ ਹੈ, ਤੂੰ ਹਰ ਇੱਕ ਦੇ ਕੰਮ ਆ, ਪਰ ਆਪਣੇ ਲਈ ਕਦੇ ਫੁੜਕ ਨਹੀਂ।
ਹਾਂ, ਬਿਲਕੁਲ। ਮਤਲਬ ਦੂਜਿਆਂ ਲਈ ਹਮੇਸ਼ਾ ਹਾਜ਼ਰ, ਪਰ ਆਪਣੇ ਲਈ ਟਾਈਮ ਹੀ ਨਹੀਂ।
ਹਾਂਜੀ, ਬਸ ਉਹੀ ਗੱਲ।
ਇਹ ਸਥਿਤੀ ਤਾਂ ਗੰਭੀਰ ਲੱਗਦੀ ਹੈ, ਪਰ ਇੱਥੇ ਇੱਕ ਦਿਲਚਸਪ ਗੱਲ ਆਉਂਦੀ ਹੈ ਕਿ ਕਿਤਾਬ ਸਿਰਫ ਸਮੱਸਿਆ ਨਹੀਂ ਦੱਸਦੀ, ਹੱਲ ਵੀ ਦੱਸਦੀ ਹੈ। ਇਹ ਤੀਜਾ ਮਹੱਤਵਪੂਰਨ ਪਹਿਲੂ ਆ, ਸਾਡੀ ਸੋਚ 'ਚ ਇੱਕ ਬਦਲਾਅ ਲਿਆਉਣਾ। ਇਹ ਸਮਝਣਾ ਕਿ ਕਿਸੇ ਨੂੰ ਨਹੀਂ ਕਹਿਣਾ ਕੋਈ ਬੇਇੱਜ਼ਤੀ ਨਹੀਂ, ਨਾ ਹੀ ਰੁੱਖਾਪਣ।
ਹੂੰ ਹੂੰ
ਸਗੋਂ ਇਹ ਇਮਾਨਦਾਰੀ ਹੈ ਤੇ ਇੱਕ ਸਿਹਤਮੰਦ ਰਵੱਈਆ। ਕਿਤਾਬ ਦਾਅਵਾ ਕਰਦੀ ਹੈ, ਤੇ ਇਹ ਥੋੜਾ ਹੈਰਾਨ ਕਰ ਸਕਦਾ ਹੈ, ਕਿ ਲੋਕ ਤੁਹਾਡੀਆਂ ਸਾਫ਼ ਹੱਦਾਂ ਦਾ ਜ਼ਿਆਦਾ ਸਤਿਕਾਰ ਕਰਨਗੇ, ਬਜਾਏ ਇਹਦੇ ਕਿ ਤੁਸੀਂ ਮਜਬੂਰੀ 'ਚ ਜਾਂ ਝੂਠਾ ਜਿਹਾ ਹਾਂ ਕਰੋ। ਕੀ ਵਾਕਈ ਇੰਜ ਹੁੰਦਾ?
ਇਹ ਬਹੁਤ ਹੀ ਜ਼ਰੂਰੀ ਨੁਕਤਾ ਵਾ ਤੇ ਹਾਂ, ਤਜਰਬਾ ਤੇ ਰਿਸਰਚ ਦੱਸਦੀ ਏ ਕਿ ਇਹ ਕਾਫੀ ਹੱਦ ਤੱਕ ਸੱਚ ਏ। ਸਾਨੂੰ ਆਪਣੀ ਸੋਚ ਨੂੰ ਨਾ ਰੀਟ੍ਰੇਨ ਕਰਨ ਦੀ ਲੋੜ ਏ। ਜਦੋਂ ਅਸੀਂ ਕਿਸੇ ਨੂੰ ਨਹੀਂ ਕਹਿਣ ਬਾਰੇ ਸੋਚਦੇ ਹਾਂ ਤਾਂ ਮਨ 'ਚ ਡਰ ਆਉਂਦਾ।
ਮੈਂ ਉਹਨਾਂ ਨੂੰ ਨਿਰਾਸ਼ ਕਰ ਰਹੀ ਹਾਂ, ਜਾਂ ਉਹ ਕੀ ਸੋਚਣਗੇ, ਜਾਂ ਕਿਤੇ ਰਿਸ਼ਤਾ ਨਾ ਖਰਾਬ ਹੋ ਜੇ।
ਹਾਂ, ਇਹ ਡਰ ਤਾਂ ਹੁੰਦਾ ਹੀ ਹੈ।
ਕਿਤਾਬ ਕਹਿੰਦੀ ਏ, ਇਸ ਨੈਗੇਟਿਵ ਸੋਚ ਨੂੰ ਬਦਲੋ ਤੇ ਪੋਜ਼ਿਟਿਵ ਸੋਚੋ। ਮੈਂ ਆਪਣੇ ਲਈ ਖੜੀ ਹੋ ਰਹੀ ਹਾਂ ਜਾਂ ਮੈਂ ਆਪਣੀਆਂ ਹੱਦਾਂ ਦਾ ਸਤਿਕਾਰ ਕਰ ਰਹੀ ਹਾਂ।
ਨਜ਼ਰੀਆ ਬਦਲਣ ਵਾਲੀ ਗੱਲ।
ਹਾਂਜੀ, ਜਦੋਂ ਅਸੀਂ ਇਸ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਨਹੀਂ ਕਹਿਣਾ ਇੱਕ ਸ਼ਕਤੀ ਦੇਣ ਵਾਲਾ ਕੰਮ ਬਣ ਜਾਂਦਾ। ਇਹ ਸਿਰਫ ਸਾਡਾ ਸਵੈਮਾਨ ਨਹੀਂ ਵਧਾਉਂਦਾ, ਸਗੋਂ ਇਹ ਦੂਜਿਆਂ ਨੂੰ ਵੀ ਸਾਫ਼ ਸੁਨੇਹਾ ਦਿੰਦਾ ਕਿ ਤੁਹਾਡੀਆਂ ਹੱਦਾਂ ਨੇ ਤੇ ਉਹਨਾਂ ਦਾ ਆਦਰ ਹੋਣਾ ਚਾਹੀਦਾ।
ਸਹੀ ਗੱਲ ਹੈ।
ਇਹ ਅਸਲ 'ਚ ਦੂਜਿਆਂ ਨੂੰ ਵੀ ਸਿਖਾਉਂਦਾ ਕਿ ਤੁਹਾਡੇ ਨਾਲ ਕਿਵੇਂ ਪੇਸ਼ ਆਉਣਾ, ਤੁਹਾਡੇ ਸਮੇਂ ਤੇ ਐਨਰਜੀ ਦੀ ਕਦਰ ਕਰਨੀ। ਤੇ ਲੰਬੇ ਸਮੇਂ 'ਚ ਇਹ ਰਿਸ਼ਤਿਆਂ ਨੂੰ ਕਮਜ਼ੋਰ ਨਹੀਂ, ਸਗੋਂ ਜ਼ਿਆਦਾ ਇਮਾਨਦਾਰ ਤੇ ਮਜ਼ਬੂਤ ਬਣਾ ਸਕਦਾ।
ਤਾਂ ਇਹਦਾ ਮਤਲਬ ਇਹ ਹੋਇਆ ਕਿ ਨਹੀਂ ਕਹਿਣਾ ਸਿੱਖਣਾ ਪਊਗਾ, ਪਰ ਸਹੀ ਤਰੀਕੇ ਨਾਲ।
ਹਾਂਜੀ, ਬਿਲਕੁਲ।
ਤਾਂ ਕਿ ਗੱਲ ਵਿਗੜੇ ਨਾ। ਇਹ ਚੌਥਾ ਮੁੱਖ ਹਿੱਸਾ ਹੋਇਆ ਫਿਰ। ਕਿਤਾਬ 'ਚ 10 ਤੋਂ ਵੱਧ ਅਸਲ ਜ਼ਿੰਦਗੀ ਦੀਆਂ ਸਥਿਤੀਆਂ ਲਈ ਸਕ੍ਰਿਪਟਾਂ, ਮਤਲਬ ਕੀ ਕਹਿਣਾ, ਤੇ ਵੱਖ-ਵੱਖ ਤਰੀਕੇ ਦੱਸੇ ਗਏ ਨੇ। ਮੈਂ ਕੁਝ ਉਦਾਹਰਨਾਂ ਦੱਸਦਾ ਜੋ ਸੂਤਰਾਂ 'ਚ ਸੀ।
ਹਾਂਜੀ, ਦੱਸੋ।
ਇੱਕ ਤਾਂ ਹੈਗਾ ਸਿੱਧਾ ਪਰ ਨਿਮਰਤਾ ਨਾਲ ਨਹੀਂ ਕਹਿਣਾ, ਜਿਵੇਂ ਮੈਂ ਇਸ ਵਾਰੀ ਮਦਦ ਨਹੀਂ ਕਰ ਸਕਾਂਗਾ ਜਾਂ ਮੇਰੇ ਲਈ ਇਸ ਪ੍ਰੋਜੈਕਟ ਤੇ ਕੰਮ ਕਰਨਾ ਮੁਸ਼ਕਿਲ ਹੋਵੇਗਾ। ਕੋਈ ਲੰਬਾ ਚੌੜਾ ਬਹਾਨਾ ਨਹੀਂ, ਸਾਫ਼ ਤੇ ਸਪਸ਼ਟ, ਪਰ ਲਹਿਜਾ ਨਰਮ।
ਠੀਕ ਹੈ।
ਦੂਜਾ, ਦੇਰੀ ਦੀ ਤਕਨੀਕ। ਮੈਨੂੰ ਇੱਕ ਮਿੰਟ ਦਿਓ, ਮੈਂ ਆਪਣਾ ਕੈਲੰਡਰ ਦੇਖ ਕੇ ਦੱਸਦੀ ਹਾਂ, ਜਾਂ ਮੈਨੂੰ ਇਹਦੇ ਬਾਰੇ ਥੋੜ੍ਹਾ ਸੋਚਣ ਦਿਓ, ਮੈਂ ਕੱਲ੍ਹ ਤੱਕ ਦੱਸਦਾ।
ਹਾਂ, ਇਹ ਵਧੀਆ ਹੈ, ਟਾਈਮ ਮਿਲ ਜਾਂਦਾ ਸੋਚਣ ਲਈ।
ਹਾਂ, ਤੁਰੰਤ ਹਾਂ ਕਹਿਣ ਦੇ ਦਬਾਅ ਤੋਂ ਬਚਾਉਂਦਾ। ਤੀਜਾ, ਨਰਮੀ ਨਾਲ ਨਹੀਂ ਕਹਿਣਾ, ਪਰ ਨਾਲ ਕੋਈ ਬਦਲਵਾਂ ਸੁਝਾਅ ਦੇਣਾ ਜੇ ਹੋ ਸਕੇ। ਮੈਂ ਇਸ ਸ਼ਨੀਵਾਰ ਮੀਟਿੰਗ 'ਚ ਨਹੀਂ ਆ ਸਕਦਾ, ਪਰ ਕੀ ਆਪਾਂ ਅਗਲੇ ਹਫ਼ਤੇ ਗੱਲ ਕਰ ਸਕਦੇ ਹਾਂ? ਜਾਂ ਮੈਂ ਕੰਮ ਨਹੀਂ ਕਰ ਸਕਦਾ, ਪਰ ਸ਼ਾਇਦ ਕਿਸੇ ਹੋਰ ਦਾ ਨਾਮ ਮਦਦ ਕਰ ਦੇਵੇ।
ਅੱਛਾ।
ਤੇ ਇੱਕ ਬਹੁਤ ਜ਼ਰੂਰੀ ਤਕਨੀਕ, ਜਦੋਂ ਲੋਕ ਵਾਰ-ਵਾਰ ਜ਼ੋਰ ਪਾਉਣ, ਉਹ ਹੈ ਦ੍ਰਿੜਤਾ ਨਾਲ ਦੁਹਰਾਉਣਾ। ਗੁੱਸਾ ਨਹੀਂ ਕਰਨਾ, ਉੱਚੀ ਨਹੀਂ ਬੋਲਣਾ, ਸ਼ਾਂਤੀ ਨਾਲ ਆਪਣਾ ਨਹੀਂ ਦੁਹਰਾਓ। ਜਿਵੇਂ ਮੈਂ ਪਹਿਲਾਂ ਕਿਹਾ, ਮੈਂ ਸੱਚੀ ਇਸ ਵੇਲੇ ਫ੍ਰੀ ਨਹੀਂ ਹਾਂ, ਜਾਂ ਮੇਰਾ ਜਵਾਬ ਉਹੀ ਹੈ, ਮੈਂ ਨਹੀਂ ਕਰ ਸਕਾਂਗਾ।
ਇਹ ਸਾਰੇ ਤਰੀਕੇ ਵਾਕਈ ਬਹੁਤ ਕੰਮ ਦੇ ਹੋ ਸਕਦੇ ਨੇ, ਵੱਖ-ਵੱਖ ਹਾਲਾਤਾਂ ਲਈ ਵੱਖ-ਵੱਖ ਤਰੀਕੇ। ਤੇ ਇੱਕ ਹੋਰ ਗੱਲ ਜਿਹੜੀ ਸੂਤਰਾਂ 'ਚ ਸੀ ਤੇ ਆਪਣੇ ਕਲਚਰ ਵੀ ਢੁਕਦੀ ਏ, ਉਹ ਹੈ ਨਿਮਰਤਾ ਤੇ ਦ੍ਰਿੜਤਾ ਦਾ ਸੁਮੇਲ।
ਹਾਂਜੀ।
ਜਿਵੇਂ ਇੱਕ ਪੰਜਾਬੀ ਲਹਿਜ਼ੇ ਵਾਲਾ ਸੁਝਾਅ ਹੋ ਸਕਦਾ ਹੈ, ਇਹ ਵਾਰੀ ਨਹੀਂ ਹੋ ਸਕਦਾ, ਪਰ ਦੁਆਵਾਂ ਹਮੇਸ਼ਾ ਨੇ।
ਹਾਂ ਹਾਂ, ਵਧੀਆ।
ਇਹ ਦੱਸਦਾ ਹੈ ਕਿ ਤੁਸੀਂ ਨਾ ਕਰਦੇ ਹੋਏ ਵੀ ਆਪਣੀ ਸ਼ੁਭ ਇੱਛਾ ਦਿਖਾ ਸਕਦੇ ਹੋ। ਇਸ ਨਾਲ ਗੱਲ ਨਰਮ ਰਹਿੰਦੀ ਹੈ, ਕੜਵਾਹਟ ਨਹੀਂ ਆਂਦੀ, ਪਰ ਤੁਹਾਡਾ ਸੁਨੇਹਾ ਬਿਲਕੁਲ ਸਾਫ਼ ਪਹੁੰਚ ਜਾਂਦਾ।
ਹਾਂ, ਇਹ ਕਲਾ ਦਾ ਅਹਿਮ ਹਿੱਸਾ ਹੈ, ਆਪਣੀ ਗੱਲ ਤੇ ਕਾਇਮ ਰਹਿਣਾ ਪਰ ਸਤਿਕਾਰ ਨਾਲ।
ਬਿਲਕੁਲ।
ਦੋਸ਼ ਦੀ ਭਾਵਨਾ।
ਹਾਂ, ਇਹ ਬਹੁਤ ਹੁੰਦੀ ਏ।
ਇਹਦੇ ਨਾਲ ਕਿਵੇਂ ਨਜਿੱਠੀਏ?
ਇਹ ਪੰਜਵਾਂ ਸਬਕ ਹੋਇਆ, ਬਿਨਾਂ ਦੋਸ਼ ਭਾਵਨਾ ਦੇ ਆਪਣੀਆਂ ਹੱਦਾਂ ਕਿਵੇਂ ਬਣਾਈਏ ਤੇ ਕਾਇਮ ਰੱਖੀਏ। ਸੂਤਰਾਂ 'ਚ ਇੱਕ ਬਹੁਤ ਦਮਦਾਰ ਲਾਈਨ ਹੈ: ਤੁਸੀਂ ਦੂਜੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਲਈ ਜ਼ਿੰਮੇਵਾਰ ਨਹੀਂ ਹੋ। ਤੁਸੀਂ ਸਿਰਫ ਆਪਣੇ ਕੰਮਾਂ ਤੇ ਸ਼ਬਦਾਂ ਲਈ ਜ਼ਿੰਮੇਵਾਰ ਹੋ। ਇਹ ਗੱਲ ਸਮਝਣੀ ਔਖੀ ਹੈ, ਪਰ ਸ਼ਾਇਦ ਸਭ ਤੋਂ ਜ਼ਰੂਰੀ ਵੀ।
ਹਾਂ, ਇਹ ਸਵਾਲ ਖੜਾ ਕਰਦੀ ਹੈ ਕਿ ਅਸੀਂ ਦੂਜਿਆਂ ਦੇ ਜਜ਼ਬਾਤਾਂ ਦੀ ਕਿੰਨੀ ਕੁ ਜ਼ਿੰਮੇਵਾਰੀ ਲਈਏ। ਆਪਾਂ ਅਕਸਰ ਇਸੇ ਡਰੋਂ ਨਹੀਂ ਨਹੀਂ ਕਹਿੰਦੇ ਕਿ ਸਾਹਮਣੇ ਵਾਲਾ ਬੁਰਾ ਮੰਨ ਜੂ, ਨਾਰਾਜ਼ ਹੋ ਜੂ ਜਾਂ ਸਾਨੂੰ ਸਵਾਰਥੀ ਸਮਝੂਗਾ। ਪਰ ਸੱਚ ਤਾਂ ਇਹ ਹੈ, ਜਿਵੇਂ ਕਿਤਾਬ ਕਹਿੰਦੀ ਹੈ, ਕਿ ਅਸੀਂ ਕੰਟਰੋਲ ਨਹੀਂ ਕਰ ਸਕਦੇ ਕਿ ਕੋਈ ਸਾਡੇ ਨਹੀਂ ਕਹਿਣ ਤੇ ਕਿਵੇਂ ਰਿਐਕਟ ਕਰਦਾ। ਹਰ ਕਿਸੇ ਦੀ ਆਪਣੀ ਸਮਝ, ਆਪਣੇ ਹਾਲਾਤ, ਆਪਣੀਆਂ ਉਮੀਦਾਂ ਹੁੰਦੀਆਂ।
ਸਹੀ ਹੈ।
ਹਾਂ, ਸਾਡੀ ਜ਼ਿੰਮੇਵਾਰੀ ਇਹ ਆ ਕਿ ਅਸੀਂ ਆਪਣੀ ਗੱਲ ਹਮਦਰਦੀ ਨਾਲ, ਨਿਮਰਤਾ ਨਾਲ ਤੇ ਸਾਫ਼-ਸਾਫ਼ ਰੱਖੀਏ। ਪਰ ਜੇ ਸਾਡਾ ਨਹੀਂ ਕਹਿਣਾ ਜਾਇਜ਼ ਆ, ਸਾਡੀਆਂ ਲੋੜਾਂ ਜਾਂ ਹੱਦਾਂ ਤੇ ਆਧਾਰਿਤ ਆ, ਤਾਂ ਸਾਨੂੰ ਗਿਲਟ ਮਹਿਸੂਸ ਕਰਨ ਦੀ ਲੋੜ ਨਹੀਂ। ਸਾਨੂੰ ਆਪਣੀ ਗੱਲ ਤੇ ਕਾਇਮ ਰਹਿਣ ਦਾ ਪੂਰਾ ਹੱਕ ਏ। ਤੇ ਇੱਕ ਹੋਰ ਗੱਲ ਯਾਦ ਰੱਖਣ ਵਾਲੀ, ਜਿਵੇਂ-ਜਿਵੇਂ ਅਸੀਂ ਇਹਦਾ ਅਭਿਆਸ ਕਰਦੇ ਹਾਂ, ਇਹ ਹੌਲੀ-ਹੌਲੀ ਸੌਖਾ ਹੁੰਦਾ ਜਾਂਦਾ ਹੈ।
ਹਾਂ, ਇਹ ਤਾਂ ਹੈ।
ਪਹਿਲੀ ਵਾਰ ਨਹੀਂ ਕਹਿਣ ਤੇ ਸ਼ਾਇਦ ਬਹੁਤ ਝਿਜਕ ਲੱਗੇ, ਦਿਲ ਧੜਕੇ, ਪਰ ਜਦੋਂ ਦੇਖਦੇ ਹਾਂ ਕਿ ਦੁਨੀਆ ਖਤਮ ਨਹੀਂ ਹੋਈ, ਤਾਂ ਅਗਲੀ ਵਾਰ ਥੋੜਾ ਘੱਟ ਔਖਾ ਲੱਗਦਾ ਹੈ। ਹੌਲੀ-ਹੌਲੀ ਇਹ ਆਦਤ ਬਣ ਜਾਂਦੀ ਹੈ, ਇੱਕ ਚੰਗੀ ਆਦਤ।
ਇਹ ਅਭਿਆਸ ਵਾਲੀ ਗੱਲ ਬਹੁਤ ਅਹਿਮ ਆ। ਕੋਈ ਵੀ ਨਵਾਂ ਹੁਨਰ ਪ੍ਰੈਕਟਿਸ ਨਾਲ ਹੀ ਆਉਂਦਾ। ਤੇ ਛੇਵਾਂ ਸਬਕ ਇਸੇ ਨਾਲ ਜੁੜਿਆ: ਇੱਕਦਮ ਵੱਡੀਆਂ ਜਾਂ ਔਖੀਆਂ ਸਥਿਤੀਆਂ 'ਚ ਨਹੀਂ ਕਹਿਣ ਦੀ ਬਜਾਏ ਪਹਿਲਾਂ ਛੋਟੀਆਂ-ਛੋਟੀਆਂ ਘੱਟ ਦਾਅ ਵਾਲੀਆਂ ਸਥਿਤੀਆਂ 'ਚ ਪ੍ਰੈਕਟਿਸ ਕਰੋ, ਛੋਟੇ ਕਦਮ ਚੁੱਕੋ। ਕਿਤਾਬ ਕੁਝ ਥਾਵਾਂ ਦੱਸਦੀ ਹੈ ਜਿੱਥੋਂ ਸ਼ੁਰੂ ਕਰ ਸਕਦੇ ਹਾਂ, ਜਿਵੇਂ ਦਫ਼ਤਰ 'ਚ ਜੇ ਕੋਈ ਵਾਧੂ ਕੰਮ ਮਿਲ ਰਿਹਾ ਜਿਹਦੇ ਲਈ ਸੱਚੀ ਟਾਈਮ ਜਾਂ ਸਮਰੱਥਾ ਨਹੀਂ, ਕੋਈ ਅਜਿਹਾ ਸੋਸ਼ਲ ਇਨਵੀਟੇਸ਼ਨ ਜਿੱਥੇ ਤੁਸੀਂ ਜਾਣਾ ਨਹੀਂ ਚਾਹੁੰਦੇ, ਪਰ ਸਿਰਫ ਇਸ ਲਈ ਹਾਂ ਕਹਿ ਰਹੇ ਹੋ ਕਿਉਂਕਿ ਲੱਗਦਾ ਹੈ ਕਿ ਜਾਣਾ ਚਾਹੀਦਾ ਹੈ।
ਹਾਂ, ਇਹ ਬਹੁਤ ਹੁੰਦਾ ਹੈ।
ਜਾਂ ਫਿਰ ਉਹ ਲਗਾਤਾਰ ਆਉਣ ਵਾਲੀਆਂ ਫਾਲਤੂ ਫੋਨ ਕਾਲਾਂ ਜਾਂ ਛੋਟੇ-ਮੋਟੇ ਕੰਮ ਜੋ ਧਿਆਨ ਭਟਕਾਉਂਦੇ ਨੇ ਤੇ ਅਸਲ ਕੰਮ 'ਚ ਰੁਕਾਵਟ ਪਾਉਂਦੇ ਨੇ।
ਬਿਲਕੁਲ। ਇਹ ਛੋਟੀਆਂ ਸਥਿਤੀਆਂ ਪ੍ਰੈਕਟਿਸ ਲਈ ਵਧੀਆ ਨੇ, ਕਿਉਂਕਿ ਇਹਨਾਂ 'ਚ ਦਾਅ ਤੇ ਘੱਟ ਲੱਗਿਆ ਹੁੰਦਾ ਹੈ। ਕਿਸੇ ਦੂਰ ਦੇ ਜਾਣਕਾਰ ਨੂੰ ਛੋਟੀ ਗੱਲ ਲਈ ਨਹੀਂ ਕਹਿਣਾ ਆਪਣੇ ਬੌਸ ਨੂੰ ਵੱਡੇ ਪ੍ਰੋਜੈਕਟ ਲਈ ਨਹੀਂ ਕਹਿਣ ਨਾਲੋਂ ਸੌਖਾ ਹੁੰਦਾ ਹੈ।
ਹਾਂ, ਸਹੀ ਗੱਲ ਹੈ।
ਇਹਦੇ ਨਾਲ ਹੌਲੀ-ਹੌਲੀ ਕੌਨਫੀਡੈਂਸ ਬਣਦਾ। ਤੇ ਇੱਕ ਹੋਰ ਪ੍ਰੈਕਟੀਕਲ ਗੱਲ ਜਿਹੜੀ ਸੂਤਰਾਂ 'ਚ ਦਿੱਤੀ ਹੈ, ਜਦੋਂ ਨਹੀਂ ਕਹੋ ਤਾਂ ਸਿਰਫ ਸ਼ਬਦਾਂ ਤੇ ਨਹੀਂ, ਆਪਣੀ ਬਾਡੀ ਲੈਂਗੁਏਜ ਤੇ ਵੀ ਧਿਆਨ ਦਿਓ। ਸਾਫ਼ ਰਹੋ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਜਿੱਥੇ ਠੀਕ ਲੱਗੇ, ਤੇ ਆਪਣਾ ਲਹਿਜ਼ਾ ਸ਼ਾਂਤ ਤੇ ਦ੍ਰਿੜ ਰੱਖੋ। ਬਹੁਤ ਜ਼ਿਆਦਾ ਸਫਾਈਆਂ ਦੇਣ ਜਾਂ ਲੰਬੇ ਚੌੜੇ ਬਹਾਨੇ ਬਣਾਉਣ ਤੋਂ ਬਚੋ।
ਹਾਂ, ਕਈ ਵਾਰੀ ਘਬਰਾਹਟ 'ਚ ਬੰਦਾ ਜ਼ਿਆਦਾ ਬੋਲ ਜਾਂਦਾ।
ਹਾਂਜੀ, ਤੇ ਉਹਦੇ ਨਾਲ ਗੱਲ ਕਮਜ਼ੋਰ ਲੱਗਦੀ ਏ ਤੇ ਸਾਹਮਣੇ ਵਾਲੇ ਨੂੰ ਲੱਗਦਾ ਸ਼ਾਇਦ ਮਨ ਬਦਲ ਜੂ। ਇੱਕ ਸਿੱਧਾ, ਸ਼ਾਂਤ ਤੇ ਸਤਿਕਾਰ ਭਰਿਆ ਨਹੀਂ ਜ਼ਿਆਦਾ ਅਸਰਦਾਰ ਹੁੰਦਾ।
ਠੀਕ ਹੈ, ਤਾਂ ਆਪਾਂ ਕਾਫੀ ਕੁਝ ਸਿੱਖ ਲਿਆ। ਆਓ ਹੁਣ ਤੱਕ ਦੀ ਗੱਲ ਦੇ ਮੁੱਖ ਨੁਕਤੇ ਇਕੱਠੇ ਕਰੀਏ। ਜਿਵੇਂ ਕਿ ਇੱਕ ਜਗ੍ਹਾ ਬੜੇ ਸੋਹਣੇ ਤਰੀਕੇ ਨਾਲ ਕਿਹਾ ਸੀ, ਹਾਂ ਕਹਿਣਾ ਸ਼ਾਇਦ ਸੌਖਾ ਲੱਗੇ, ਪਰ ਨਹੀਂ ਕਹਿਣਾ ਅਕਸਰ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਬਿਲਕੁਲ।
ਇਹ ਸਿਰਫ ਕਹਾਵਤ ਨਹੀਂ, ਇਹ ਤਾਂ ਅਸਲੀਅਤ ਹੈ ਜਿਹਦਾ ਸਾਡੀ ਜ਼ਿੰਦਗੀ ਤੇ ਡੂੰਘਾ ਅਸਰ ਪੈਂਦਾ ਹੈ। ਨਹੀਂ ਕਹਿਣ ਦੀ ਕਲਾ ਸਿੱਖਣਾ ਸਾਡੀ ਮਾਨਸਿਕ ਤੇ ਸਰੀਰਕ ਸਿਹਤ ਲਈ ਚੰਗਾ, ਸਾਡੀ ਸ਼ਾਂਤੀ ਬਣਾਈ ਰੱਖਦਾ ਤੇ ਸਾਡਾ ਸਭ ਤੋਂ ਕੀਮਤੀ ਸਰੋਤ ਸਾਡਾ ਸਮਾਂ ਬਚਾਉਂਦਾ। ਇਹ ਕਿਤਾਬ ਸਿਖਾਉਂਦੀ ਹੈ ਕਿ ਬਿਨਾਂ ਗਿਲਟ ਦੇ ਬੜੀ ਸ਼ਾਲੀਨਤਾ, ਨਿਮਰਤਾ ਤੇ ਦ੍ਰਿੜਤਾ ਨਾਲ ਨਹੀਂ ਕਿਵੇਂ ਕਹਿਣਾ। ਇਹ ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ 'ਚ ਰੋਜ਼ ਦੇ ਤਣਾਅ ਨੂੰ ਘਟਾਉਣ ਲਈ ਇੱਕ ਬਹੁਤ ਹੀ ਜ਼ਰੂਰੀ ਹੁਨਰ ਆ।
ਬਿਲਕੁਲ। ਤੇ ਇਹ ਗੱਲ ਵੀ ਦੇਖਣ ਵਾਲੀ ਏ ਕਿ ਸੂਤਰਾਂ ਮੁਤਾਬਿਕ ਇਸ ਕਿਤਾਬ ਨੂੰ ਪਾਠਕਾਂ ਨੇ ਕਾਫੀ ਉੱਚਾ ਦਰਜਾ 4.85 ਦਿੱਤਾ, ਜੋ ਦੱਸਦਾ ਏ ਕਿ ਇਹ ਅਸਲ ਜ਼ਿੰਦਗੀ 'ਚ ਕੰਮ ਆਉਂਦੀ ਏ।
ਅੱਛਾ, ਕਾਫੀ ਵਧੀਆ ਰੇਟਿੰਗ ਹੈ।
ਹਾਂਜੀ, ਇਹਦੀਆਂ ਖੂਬੀਆਂ ਜਿਨ੍ਹਾਂ ਦਾ ਜ਼ਿਕਰ ਆਇਆ, ਉਹਨਾਂ 'ਚ ਇਹ ਸ਼ਾਮਲ ਨੇ: ਪੜ੍ਹਨੀ ਬਹੁਤ ਸੌਖੀ ਹੈ, ਭਾਸ਼ਾ ਸਰਲ ਹੈ ਤੇ ਬਹੁਤ ਪ੍ਰੈਕਟੀਕਲ ਸਲਾਹ ਦਿੰਦੀ ਹੈ। ਇਹ ਖਾਸ ਤੌਰ ਤੇ ਉਹਨਾਂ ਲਈ ਬਹੁਤ ਫਾਇਦੇਮੰਦ ਦੱਸੀ ਗਈ ਹੈ ਜੋ ਸੁਭਾਅ ਤੋਂ ਅੰਤਰਮੁਖੀ ਨੇ, ਇਹ ਇੰਟਰੋਵਰਟਸ ਨੇ, ਜਾਂ ਜੋ ਪੀਪਲ ਪਲੀਜ਼ਰ ਨੇ, ਯਾਨੀ ਦੂਜਿਆਂ ਨੂੰ ਖੁਸ਼ ਕਰਨ 'ਚ ਲੱਗੇ ਰਹਿੰਦੇ ਨੇ, ਅਤੇ ਉਹਨਾਂ ਲਈ ਵੀ ਜੋ ਬਹੁਤ ਜ਼ਿਆਦਾ ਸੋਚਦੇ ਨੇ, ਓਵਰਥਿੰਕਰਸ। ਇਸ ਨੂੰ ਕੰਮ ਤੇ ਨਿੱਜੀ ਜ਼ਿੰਦਗੀ 'ਚ ਬੈਲੈਂਸ ਬਣਾਉਣ ਲਈ ਇੱਕ ਵਧੀਆ ਟੂਲ ਮੰਨਿਆ ਗਿਆ ਹੈ। ਤੇ ਜਿਵੇਂ ਪਹਿਲਾਂ ਗੱਲ ਹੋਈ, ਇਹਦੀਆਂ ਸਕ੍ਰਿਪਟਾਂ ਇੰਨੀਆਂ ਸਾਫ਼ ਤੇ ਸਿੱਧੀਆਂ ਨੇ ਕਿ ਸਿੱਧਾ ਆਪਣੀ ਰੋਜ਼ ਦੀ ਗੱਲਬਾਤ 'ਚ ਵਰਤ ਸਕਦੇ ਹਾਂ।
ਇਹ ਤਾਂ ਵਾਕਈ ਬਹੁਤ ਕੰਮ ਦੀ ਜਾਣਕਾਰੀ ਹੈ। ਨਹੀਂ ਕਹਿਣਾ ਸਿੱਖਣਾ ਸ਼ੁਰੂ 'ਚ ਥੋੜਾ ਔਖਾ ਜਾਂ ਅਜੀਬ ਜ਼ਰੂਰ ਲੱਗ ਸਕਦਾ, ਖਾਸ ਕਰਕੇ ਜੇ ਸਾਨੂੰ ਹਮੇਸ਼ਾ ਹਾਂ ਕਹਿਣ ਦੀ ਆਦਤ ਹੋਵੇ।
ਹਾਂਜੀ, ਆਦਤ ਬਦਲਣੀ ਔਖੀ ਹੁੰਦੀ ਹੈ।
ਪਰ ਇਹਦੇ ਲੰਬੇ ਸਮੇਂ ਦੇ ਫਾਇਦੇ ਬਹੁਤ ਜ਼ਿਆਦਾ ਨੇ। ਇਹ ਅਸਲ 'ਚ ਸਿਰਫ ਕਿਸੇ ਕੰਮ ਨੂੰ ਨਾ ਕਰਨਾ ਨਹੀਂ, ਸਗੋਂ ਆਪਣੀਆਂ ਤਰਜੀਹਾਂ ਨੂੰ, ਆਪਣੀ ਭਲਾਈ ਨੂੰ ਤੇ ਉਹਨਾਂ ਚੀਜ਼ਾਂ ਨੂੰ ਹਾਂ ਕਹਿਣਾ ਵਾ ਜੋ ਸਾਡੇ ਲਈ ਸੱਚੀ ਮਹੱਤਵਪੂਰਨ ਨੇ।
ਬਿਲਕੁਲ ਸਹੀ ਕਿਹਾ ਹੈ। ਇਸ ਨਜ਼ਰੀਏ ਤੋਂ ਦੇਖਣਾ ਬਹੁਤ ਜ਼ਰੂਰੀ ਹੈ। ਇਹ ਆਪਣੇ ਆਪ ਨੂੰ, ਆਪਣੇ ਸਮੇਂ ਨੂੰ ਤੇ ਆਪਣੀ ਊਰਜਾ ਨੂੰ ਮਹੱਤਵ ਦੇਣ ਦਾ ਤਰੀਕਾ ਵਾ। ਜਦੋਂ ਅਸੀਂ ਸਹੀ ਥਾਂ ਤੇ ਸਹੀ ਕਾਰਨਾਂ ਕਰਕੇ ਨਹੀਂ ਕਹਿਣਾ ਸਿੱਖ ਲੈਂਦੇ ਹਾਂ, ਤਾਂ ਅਸੀਂ ਅਸਲ 'ਚ ਉਹਨਾਂ ਚੀਜ਼ਾਂ ਲਈ ਜਗ੍ਹਾ, ਸਮਾਂ ਤੇ ਊਰਜਾ ਅਪਣਾਉਂਦੇ ਹਾਂ ਜੋ ਸਾਡੀ ਜ਼ਿੰਦਗੀ 'ਚ ਅਸਲ ਮਾਅਨੇ ਰੱਖਦੀਆਂ ਨੇ, ਚਾਹੇ ਉਹ ਸਾਡਾ ਕੰਮ ਹੋਵੇ, ਸਾਡੇ ਰਿਸ਼ਤੇ, ਸਾਡੀ ਸਿਹਤ ਜਾਂ ਸਾਡੇ ਸ਼ੌਕ।
ਤਾਂ ਅੱਜ ਦੀ ਇਹ ਸਾਰੀ ਗੱਲਬਾਤ ਦੇ ਆਧਾਰ ਤੇ ਇੱਕ ਸਵਾਲ ਸਰੋਤਿਆਂ ਲਈ ਸੋਚਣ ਵਾਸਤੇ ਛੱਡਦੇ ਹਾਂ। ਜੇ ਅੱਜ ਤੋਂ ਕੋਈ ਸਿਰਫ ਇੱਕ ਛੋਟੀ ਜਿਹੀ ਗੈਰ ਜ਼ਰੂਰੀ ਚੀਜ਼ ਨੂੰ, ਜਿਹਦੇ ਲਈ ਆਮ ਤੌਰ ਤੇ ਬਿਨਾਂ ਸੋਚੇ ਹਾਂ ਕਹਿ ਦਿੰਦੇ ਹਾਂ, ਉਹਨੂੰ ਨਹੀਂ ਕਹਿਣਾ ਸ਼ੁਰੂ ਕਰੇ, ਤਾਂ ਉਹਦੇ ਸਮੇਂ ਤੇ ਊਰਜਾ ਤੇ ਸਭ ਤੋਂ ਪਹਿਲਾਂ, ਸਭ ਤੋਂ ਤੁਰੰਤ ਅਸਰ ਕੀ ਪਵੇਗਾ? ਉਹ ਕਿਹੜੀ ਛੋਟੀ ਜਾਂ ਵੱਡੀ ਚੀਜ਼ ਹੋਗੀ ਜਿਸ ਲਈ ਉਹ ਉਸ ਬਚੇ ਹੋਏ ਸਮੇਂ ਜਾਂ ਊਰਜਾ ਨੂੰ ਵਰਤ ਸਕੇਗਾ?
ਇਹ ਸੋਚਣ ਲਈ ਬਹੁਤ ਵਧੀਆ ਸਵਾਲ ਏ। ਸ਼ਾਇਦ ਇਸ ਸਵਾਲ ਦਾ ਜਵਾਬ ਲੱਭਣਾ ਹੀ ਇਸ ਸਫ਼ਰ ਦਾ ਪਹਿਲਾ ਕਦਮ ਹੋਵੇ। ਇਹ ਪਹਿਚਾਣਨਾ ਕਿ ਇੱਕ ਛੋਟਾ ਜਿਹਾ ਨਹੀਂ ਵੀ ਸਾਡੇ ਰੋਜ਼ਾਨਾ ਜੀਵਨ 'ਚ, ਸਾਡੀ ਮਾਨਸਿਕ ਸ਼ਾਂਤੀ 'ਚ ਤੇ ਸਾਡੇ ਕੋਲ ਮੌਜੂਦ ਸਮੇਂ ਤੇ ਊਰਜਾ 'ਚ ਕਿੰਨਾ ਵੱਡਾ ਤੇ ਪੋਜ਼ਿਟਿਵ ਫਰਕ ਲਿਆ ਸਕਦਾ, ਇਸ ਬਾਰੇ ਸੋਚਣਾ ਯਕੀਨਨ ਕੰਮ ਆਵੇਗਾ।